ਜਿਸ ਤਰ੍ਹਾਂ ਆਪਣੇ ਧਰਮ ਦੇ ਵਿੱਚ ਗੁਰਪੁਰਬ ਕੱਢਿਆ ਜਾਂਦਾ ਜਾਂ ਨਗਰ ਕੀਰਤਨ ਕੱਢਿਆ ਜਾਂਦਾ ਰੋਡ ਤੇ, ਇੱਦਾਂ ਦਾ ਹੀ ਇਹਨਾਂ ਦੇ ਰੋਡ ਤੇ ਸ਼ੋਅ ਕੀਤਾ ਜਾਂਦਾ। ਯੀਸੂ ਮਸੀਹ ਦੇ ਪਰੇਡ ਹੁੰਦੀ ਹੈ, ਸੰਤਾ ਪਰੇਡ। ਤੇ ਆਜੋ ਤੁਹਾਨੂੰ ਦਿਖਾਵਾਂਗੇ ਸੰਤਾ ਪਰੇਡ ਅੱਜ ਦੀ ਵੀਡੀਓ ਦੇ ਵਿੱਚ। ਬਣੇ ਰਹੋ ਨਿਊਜ਼ੀਲੈਂਡ ਦੀ ਧਰਤੀ ਤੇ।
Following our Pipe Band today is the Major Effort Marching Team. The Major Effort is a leisure marching team started in 1994.
1 million.
Following our Major Effort Marching Team is the Class of 1948 Bradford.
Cookie bear ਆ ਗਿਆ। ਇਹ ਵੰਡਣ ਦਿਆ ਲੱਗਦਾ ਕੋਈ। ਟੌਫੀਆਂ ਟਾਫੀਆਂ। ਵਾਜੇ ਵਾਲੇ ਆ ਗਏ ਅੱਗੇ।
Following our Bruce Corcoran Sports Team is the Light Education Trust, Counties Manukau.
Merry Christmas to you too. Come on, one. Yes.
Cookie bear ਮਿਲ ਗਏ ਆਪਾਂ ਨੂੰ।
You guys are not hungry, right? A leisure team that travels.
Okay, I'm gonna help these guys pack down.
Our Counties Manukau Gymnastics Club float celebrates gymnasts flipping everywhere. Gym, home, school, beaches, even trees.
ਹਾਂ, ਇੱਥੇ ਕੋਈ ਗੋਰਿਆਂ ਦੀ ਇਵੈਂਟ ਚੱਲਦੀ ਪਈ ਆ, ਜੀਸੂ ਮਸੀਹ ਦੇ ਨਾਲ ਸੰਬੰਧ ਰੱਖਦੇ। ਗਾਣੇ ਗੁਣੇ ਵੀ ਚੱਲਦੇ ਪਏ ਆ, ਕਾਫੀ ਫੂਡ ਸਟਾਲ ਆ ਤੇ ਲੋਕਾਂ ਦਾ ਬਹੁਤ ਇਕੱਠ। ਓਬਵੀਅਸਲੀ ਇਕੱਠ ਤਾਂ ਹੋਊਗਾ ਕਿਉਂਕਿ ਇਹਨਾਂ ਦੀ ਕੰਟਰੀ ਤੇ ਇਹਨਾਂ ਦੇ ਧਰਮ ਦਾ ਜਿਹੜਾ ਤਿਉਹਾਰ ਜੋ ਚੱਲਦਾ ਪਿਆ ਤੇ ਲੋਕਾਂ ਦਾ ਇਕੱਠ ਤੇ ਆਪੇ ਹੋਣਾ। ਆਹ ਮਿਊਜ਼ਿਕ ਵਾਲੇ ਆ ਇੱਧਰ। ਇੱਧਰ ਲੋਕ ਬੈਠ ਕੇ ਗਾਣੇ ਸੁਣਦੇ ਪਏ ਆ। ਟੂਨਾ ਟਾਨਾ ਜੀ ਹੈ, ਗਾਣੇ ਤੇ ਕੋਈ ਜ਼ਿਆਦਾ ਹੈ ਨਹੀਂ ਵੈਸੇ। ਆ ਬੱਚਿਆਂ ਦਾ ਝੁੰਡ ਜਾ ਰਿਹਾ ਸੰਟਾ ਪਰੇਡ ਦੇ ਵਿੱਚ। ਕਰਾਟੇ ਆ ਗਏ। ਇਹਦਾ ਪਰੇਡ ਦੇ ਨਾਲ ਮਤਲਬ, ਅੱਛਾ, ਵੱਖੋ ਵੱਖਰਾ ਸਾਰੇ ਕਰਦੇ ਪਏ। ਓਕੇ, ਬੱਚਿਆਂ ਵੱਲੋਂ ਜ਼ਿਆਦਾ ਕੀਤਾ ਜਾ ਰਿਹਾ। ਆਹ ਹੁਣ ਬੱਚਿਆਂ ਲਈ ਆ ਗਈ ਗੱਡੀ, ਛੋਟੇ ਛੋਟੇ ਬੱਚਿਆਂ ਵੱਲੋਂ ਜੌਹਰ ਕੀਤੇ ਜਾ ਰਹੇ ਆ। ਵਾਹ।
ਬਣੀ ਆ ਗੱਤਕੇ ਵਾਲੀ।
ਆਹ ਵਧੀਆ ਕੀਤਾ ਨਾ ਇਹਨਾਂ। ਐਦਾਂ ਦੇ ਥੋੜ੍ਹੇ ਜਿਹੇ ਹੋਰ ਚਾਹੀਦੇ ਸੀ ਐਕਸ਼ਨ ਜੇ। ਅੱਗੇ।
ਬੱਚਿਆਂ ਦਾ ਖਾਸ ਧਿਆਨ ਰੱਖਦੇ ਹੋਏ ਪੈਪਾ ਪਿਗ ਨੂੰ ਸਾਹਮਣੇ ਲਿਆਂਦਾ ਗਿਆ ਏ।
ਆਹ ਹਰਿਆ ਕਾਰਟੂਨ ਆ ਗਿਆ।
ਹਾਏ।
ਉਹ ਭਰਾ ਕਿੱਧਰ ਆ ਗਿਆ? ਹੈਲੋ, ਕੁੜੀ ਆ ਕਿ ਮੁੰਡਾ? ਗੋਰੀ। ਹਾਂ ਹਾਂ। ਆਹ ਤੇ ਆਪਣੇ ਪੰਜਾਬੀ ਲੱਗਦੇ ਨਾ। ਸੱਚ ਇਹ 'ਚ ਆਪਣੇ ਪੰਜਾਬੀਆਂ ਦਾ ਵੀ ਹੁੰਦਾ ਹੁੰਦਾ ਪਾਪਾ ਟੋਏ।
ਆ ਗਏ।
ਉਹ ਅੱਗੇ ਆਏ ਚਾਈਨੀਜ਼। ਹਾਂ, ਚਾਈਨੀਜ਼ ਪਤਾ ਨਹੀਂ ਜਪਨੀਜ਼ ਵੱਲੋਂ।
ਚਾਈਨੀਜ਼।
ਚਾਈਨੀਜ਼ ਆ? ਬੁੱਢੜੇ ਆ ਨਾ, ਬਜ਼ੁਰਗਾਂ ਵੱਲੋਂ ਜੌਹਰ ਕੀਤੇ ਜਾ ਰਹੇ ਆ।
ਉਮਰ ਕਿੱਦਾਂ ਵਧਾਓ ਆਪਣੀ।
ਵਾਹ ਜੀ ਵਾਹ, ਇੱਕੋ ਟਾਈਮ ਤੇ ਕਰਦੇ ਸਾਰੇ ਜਣੇ। Falun Dafa is good.
The world needs truthfulness, compassion, forbearance. ਅੱਗੇ ਕਿਹੜੀ ਆਰਮੀ ਆ ਗਈ ਕਿ ਪਾਇਲਟ? ਅੱਛਾ, ਮਾਓਰੀ ਵਾਰਡਨ। ਇਹ ਇੱਥੋਂ ਦੇ ਮਾਓਰੀ ਚੀਫ ਹੁੰਦੇ ਆ।
ਫਾਇਰ ਦਾ ਆ।
ਨਹੀਂ, ਮਾਓਰੀਆਂ ਦੇ ਚੀਫ ਇਹਨਾਂ ਦੀ ਯੂਨੀਫਾਰਮ ਹੁੰਦੀ ਹੈ ਨਾ।
ਓ ਵਾਓ।
ਤੈਨੂੰ ਤਾਂ ਪਤਾ ਹੋਣਾ ਚਾਹੀਦਾ ਮੰਮਾ। ਆਹ ਲਿਖਿਆ ਤਾਂ ਹੈਗਾ ਮਾਓਰੀ ਵਾਰਡਨ। ਅੱਗੇ ਟਰੈਕਟਰ ਵੀ ਆ ਰਿਹਾ।
Rima Nakhle.
ਇਹ ਪਾਪਾਕੁਰਾ ਦੀ ਹੈ ਨਾ ਸ਼ਾਇਦ ਬੀਬੀ? ਨਹੀਂ, ਟਾਕਾਨੀਨੀ ਦੀ। ਇੱਥੋਂ ਦੇ MP ਏਦਾਂ ਦੇ ਹੁੰਦੇ ਆ। ਜੇ ਪੰਜਾਬ 'ਚ ਕੋਈ MP ਆਇਆ ਹੋਵੇ ਇਦਾਂ, ਆਪਾਂ ਨੂੰ ਦੇਖਣ ਦਾ ਮੌਕਾ ਮਿਲਦਾ ਕਦੇ?
ਕਦੇ ਵੀ ਨਹੀਂ, ਹਾਰ ਪੈਣਗੇ।
ਪਹਿਲਾਂ ਤੇ ਇਸ ਕਰਕੇ security ਬੜੀ ਜ਼ਿਆਦਾ ਲਾਈ ਹੁੰਦੇ ਆ। ਆ MP ਆ ਨਾ ਸ਼ਾਇਦ?
ਹੂੰ ਹੂੰ।
ਆ ਟਾਕਾਨੀਨੀ ਦੀ MP ਆ, ਵੇਖੋ ਕਿੰਨੀ ਸਿੰਪਲ ਆ ਬੀਬੀ। ਕੋਈ ਜ਼ਿਆਦਾ security ਨਹੀਂ, ਕੋਈ ਜ਼ਿਆਦਾ ਲਾਲ ਬੱਤੀ ਨਹੀਂ ਲੱਗੀ ਹੋਈ।
ਸਤਿ ਸ਼੍ਰੀ ਅਕਾਲ ਬੋਲਿਓ ਰੀਮਾ।
ਆਹ ਟਰੈਕਟਰ ਆ ਗਏ।
ਲਾ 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 ਲਾ।
ਮਤਲਬ ਕਿ ਭਾਵੇਂ MP ਹੋਵੇ, ਭਾਵੇਂ ਆਮ ਬੰਦਾ ਹੋਵੇ, ਉਹ ਵੀ ਆਮ ਬੰਦਿਆਂ ਵਾਂਗੂ ਘੁੰਮਣ ਦੇ ਆ। ਆਪਣੇ ਤੇ ਸਾਰਾ ਜਨਤਾ ਦਾ ਪੈਸਾ ਤੇ ਉਹਨਾਂ ਤੇ ਐਮਪੀਆਂ ਤੇ ਠੋਕਿਆ ਹੁੰਦਾ। ਆ ਬੇੜੀ ਆ ਗਈ, ਕੋਸਟ ਗਾਰਡ।
Look at the dino.
ਕਿਉਂਕਿ ਜਿਹੜਾ ਨਿਊਜ਼ੀਲੈਂਡ ਸਮੁੰਦਰ ਦੇ ਆਲੇ ਦੁਆਲੇ ਵਸਿਆ ਹੋਇਆ ਸ਼ਹਿਰ ਆ, ਇਸ ਕਰਕੇ ਜਿਹੜੇ ਕੋਸਟ ਗਾਰਡ ਆ ਉਹ ਵੀ ਇਹ ਦੇਸ਼ ਵਿੱਚ ਬਹੁਤ ਭੂਮਿਕਾ ਨਿਭਾਉਂਦੇ ਆ। ਲੱਗਾ ਅੱਗੇ ਟਰੱਕ ਮਗਰ ਬੇੜੀ ਪਾਈ ਹੋਈ ਇਹਨਾਂ ਨੇ। ਬੀਬੀ ਉੱਥੇ ਹੈਲੋ ਕਰਦੀ ਪਈ ਮੈਨੂੰ ਸਪੈਸ਼ਲੀ, ਹੈਲੋ ਹੈਲੋ, ਮੈਂ ਥੋੜਾ ਬਿਜੀ ਆ।
ਇਹਨੇ ਹੀ ਮਨਾ ਕੀਤਾ ਸੀ ਡੈਡੀ ਨੂੰ। Special Olympic.
Hello, Sat Sri ਅਕਾਲ। ਬਸ ਮੈਨੂੰ ਵੇਖ ਕੇ ਸਤਿ ਸ੍ਰੀ ਅਕਾਲ ਬੁਲਾ ਦਿੰਦੇ ਸਾਰੇ। ਤੁਹਾਨੂੰ ਪਤਾ ਕਿ ਪੱਗ ਦਾ ਮਾਣ ਹੀ ਬਹੁਤ ਕਰਦੇ ਆ ਸਾਰੇ ਵੀਰ,
Special Olympic.
ਕਿਉਂਕਿ ਪੰਜਾਬੀਆਂ ਦੇ ਝੰਡੇ ਜਿਹੜੇ ਬਾਹਰਲੇ ਦੇਸ਼ਾਂ 'ਚ ਬਹੁਤ ਝੂਲਦੇ ਆ। ਅੱਗੇ ਸਪੈਸ਼ਲ ਓਲੰਪਿਕ ਵਾਲੇ ਆ ਗਏ, ਜਿੱਦਾਂ ਇੰਟੈਲੈਕਚੁਅਲ ਡਿਸੇਬਿਲਿਟੀ ਹੁੰਦੀ ਆ, ਔਟਿਜ਼ਮ ਹੋ ਜਾਂਦਾ ਕਈਆਂ ਨੂੰ, ਪਰ ਅਸਲ ਰੱਬ ਦੇ ਬੰਦੇ ਇਹ ਹੁੰਦੇ ਆ ਨਾ, ਇਹਨਾਂ ਦਾ ਕੋਈ ਤੇਰ ਮੇਰ ਨਹੀਂ ਹੁੰਦੀ, ਭਗਤ ਬੰਦੇ ਹੁੰਦੇ ਵਿਚਾਰੇ। ਅੱਗੇ ਕੁੱਤੇ ਆ ਗਏ ਆ। ਇੱਥੋਂ ਦੇ ਲੋਕ ਕੁੱਤਿਆਂ ਤੇ ਬਿੱਲੀਆਂ ਨੂੰ ਬਹੁਤ ਪਿਆਰ ਕਰਦੇ ਆ, ਭਾਵੇਂ ਬੰਦਿਆਂ ਨੂੰ ਨਹੀਂ ਕਰਦੇ। ਬੰਦਿਆਂ ਨੂੰ ਤਾਂ ਭਾਵੇਂ ਰੈਸਟ ਹੋਮ ਛੱਡ ਆਉਂਦੇ ਆ, ਪਰ ਕੁੱਤਿਆਂ ਬਿੱਲੀਆਂ ਨੂੰ ਜੇ ਕੋਈ ਇਹਨੂੰ ਕੁੱਤਾ ਕਹਿ ਦੇ ਤਾਂ ਗੁੱਸਾ ਕਰ ਲੈਂਦੇ ਆ, ਕਹਿ ਦਿੰਦੇ ਨਹੀਂ ਇਹ ਤਾਂ ਸਾਡਾ ਸ਼ੈਂਕੀ ਆ।
ਤੇ ਅਸਲੀ ਸੈਂਟਾ ਆ ਚੁੱਕਾ ਹੈ, ਜਿਸ ਦਾ ਬਹੁਤ ਹੀ ਚਿਰ ਤੋਂ ਇੰਤਜ਼ਾਰ ਸੀ ਲੋਕਾਂ ਨੂੰ। ਲੋਕਾਂ ਨੂੰ ਇਹ ਵੀ ਅਪੀਲ ਹੈ ਕਿ ਰੋਡ ਤੋਂ ਥੋੜ੍ਹਾ ਇੱਧਰ ਹੋ ਜਾਓ। ਅੱਛਾ, ਇਹ ਜੀ ਆਪਣਾ ਫਾਈਨਲ ਆ।
ਫਾਈਨਲ?
ਅੱਛਾ, ਮੈਨੂੰ ਲੱਗਦਾ ਖਤਮ ਹੋ ਗਿਆ। ਪਿੱਛੇ ਲੋਕੀ ਸਾਰਿਆਂ ਨੇ ਲਾਈਨਾਂ ਛੱਡ ਘੱਤੀਆਂ। ਇਹ ਜੀ ਸੈਂਟਾ।
Once again, another group of people we all know very well.
ਟੌਫੀਆਂ ਟਾਫੀਆਂ ਵੀ ਵੰਡੀਆਂ ਜਾ ਰਹੀਆਂ। ਤੇ ਲੋਕਾਂ ਦਾ ਇਕੱਠ ਦੇਖ ਰਹੇ ਜੋ। ਮੇਰਾ ਮਿੱਤਰ ਨੇ ਪਤਾ ਨਹੀਂ ਕਿੱਦਾਂ ਮਿਸ ਕਰਤਾ, ਨਹੀਂ ਤੇ ਫ੍ਰੀ ਦੀ ਚੀਜ਼ ਛੱਡਦਾ ਨਹੀਂ ਕੋਈ। ਇੱਥੇ ਫਾਲੁਨ ਦਫਾ ਦੀ ਜਿਹੜੀ ਚੱਲਦੀ ਪਈ ਹੈ ਕਲਾਸ, ਇਹ ਵੀ ਮੈਡੀਟੇਸ਼ਨ ਕੁਝ ਲਾਉਂਦੇ ਆ। Thank you. ਤੇ ਇਹਦੇ ਨਾਲ ਹੀ ਸਾਡੀ ਇਵੈਂਟ ਖਤਮ ਹੋ ਗਈ ਆ ਤੇ ਤੁਹਾਨੂੰ ਮਿਲਾਂਗੇ ਆਪਾਂ ਨਵੀਂ ਵੀਡੀਓ ਦੇ ਵਿੱਚ।
A Merry Christmas.